Italy ਦੇ ਵਿੱਚ ਬਹੁਤ ਨੈਗੇਟਿਵ ਪੁਆਇੰਟ ਜਿਹੜੇ ਕੁਛ ਬੰਦੇ ਹੈਗੇ ਨੇ ਫੈਲਾਉਂਦੇ ਵੀ ਇਟਲੀ 'ਚ ਕੰਮ ਹੈ ਨਹੀਂ, ਤੁਸੀਂ ਨਾ ਆਓ ਇਟਲੀ ਜਾਂ ਕਿਤੇ ਵੀ, ਹੈ ਨਾ, ਕੋਈ ਵੀ ਬੰਦਾ ਵੀਡੀਓ ਬਣਾ ਕੇ ਪਾਉਂਦਾ। ਹਰ ਇੱਕ ਦੇਸ਼ ਦੇ, ਹਰ ਇੱਕ ਕੰਟਰੀ ਦੇ ਆਪੋ ਆਪਣੇ ਰੂਲ ਹੁੰਦੇ ਆ। ਹੁਣ ਇੱਥੇ ਦੇ ਰੂਲ ਨੇ ਵੀ ਡਾਕੂਮੈਂਟ ਤੁਹਾਡੇ ਕੋਲੇ ਹੋਣੇ ਚਾਹੀਦੇ ਆ। ਵੈਸੇ ਕਈ ਬੰਦਿਆਂ ਨੂੰ ਜਿਹੜੇ ਡਾਕੂਮੈਂਟ ਜਿਨ੍ਹਾਂ ਕੋਲੇ ਪ੍ਰੋਪਰ ਬਣ ਜਾਂਦੇ ਆ, ਕਈ ਵਾਰੀ 1-2 ਮਹੀਨੇ ਕੰਮ ਹੁੰਦਾ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਕੰਮ ਨਹੀਂ ਮਿਲਦਾ। ਇਹ ਆਪੋ ਆਪਣੀ ਆਪਾਂ ਕਿਸਮਤ ਕਹਿ ਲਈਏ ਵੀ ਚਲੋ ਯਾਰ ਨਸੀਬ ਹੁੰਦੇ ਵੀ ਕਿਸੇ ਨੂੰ ਮਿਲ ਗਿਆ, ਕਿਸੇ ਨੂੰ ਨਹੀਂ। ਕਈ ਬਿਨਾਂ ਕਾਗਜ਼ਾਂ ਤੋਂ ਵੀ ਬੰਦੇ ਕਾਫੀ ਪੈਸੇ ਕਮਾਉਂਦੇ ਆ ਇੱਥੇ। ਪਰ ਕਦੇ ਵੀ ਤੁਸੀਂ 600 ਜਾਂ 500 ਜਾਂ 800 ਦੇ ਕਿਤੇ ਵੀ ਕੰਮ ਮਿਲਦਾ, ਤੁਸੀਂ ਉਹ ਕੰਮ ਛੱਡਣਾ ਨਹੀਂ, ਤੁਸੀਂ ਕੰਮ 'ਤੇ ਲੱਗ ਸਕਦੇ ਹੋ। ਅਤੇ ਜਿਹੜਾ ਤੁਸੀਂ ਥੰਬਨੇਲ ਪੜ੍ਹਿਆ, ਇਹਦੇ ਹਿਸਾਬ ਨਾਲ ਮੈਂ ਤੁਹਾਨੂੰ ਇਹ ਦੱਸਾਂ ਵੀ ਇਹ ਬੰਦੇ ਨੂੰ ਕੰਮ ਨਹੀਂ ਮਿਲਦਾ ਜਾਂ ਇਹ ਬੰਦੇ ਨੂੰ ਕੰਮ ਮਿਲਦਾ। ਹੁਣ ਜਿਨ੍ਹਾਂ ਕੋਲ ਪੇਪਰ ਨੇ ਉਹ ਵੀ ਕਈ ਵਾਰੀ ਵਿਹਲੇ ਬੈਠੇ ਨੇ, ਕੰਮ ਹੀ ਨਹੀਂ ਮਿਲਦਾ 3-4 ਮਹੀਨੇ, ਹੈ ਨਾ। ਪਰ ਮਿਲ ਜ਼ਰੂਰ ਜਾਂਦਾ ਕਿਉਂਕਿ ਉਹਨਾਂ ਨੂੰ ਟੈਕਸ ਟੁਕਸ ਜਾਂਦਾ ਹੁੰਦਾ ਕਈ ਵਾਰੀ, ਪੈਸਾ ਪੂਸਾ ਉਹਨਾਂ ਕੋਲ ਕੋਈ ਛੇਤੀ ਬਾਹਲੀ ਕਮੀ ਨਹੀਂ ਆਉਂਦੀ, ਹੈ ਨਾ, ਥੋੜ੍ਹਾ ਬਹੁਤਾ ਚੱਲੀ ਜਾਂਦਾ ਸਿਸਟਮ ਉਹਨਾਂ ਦਾ। ਹੁਣ ਜਿਹੜੇ ਆਪਣੇ ਵਰਗੇ ਬੰਦੇ ਹੁੰਦੇ ਜ਼ੀਰੋ 'ਤੇ, ਉਹ ਬੰਦੇ ਕਹਿੰਦੇ ਵੀ ਯਾਰ ਹੁਣ 500 ਮਿਲੂਗਾ, 200 ਕਿਰਾਇਆ ਦੇਣਾ, 300 ਫਿਰ ਕੀ ਘਰੇ ਪਾਉਣਾ ਅਤੇ ਖਾਣਾ ਪੀਣਾ ਕੀ ਆ। ਇਸ ਕਰਕੇ ਜਿੱਥੇ ਵੀ ਆਪਾਂ ਨੂੰ ਕੰਮ ਮਿਲਦਾ ਆਪਾਂ ਲੱਗ ਜਾਈਏ। ਇਸ ਟਾਈਮ ਫਰਵਰੀ ਦਾ ਮਹੀਨਾ ਚੱਲਦਾ, ਕਈ ਜਗ੍ਹਾ 'ਤੇ ਸਬਜ਼ੀਆਂ ਦਾ ਕੰਮ ਘੱਟ ਅਤੇ ਬੰਦ ਹੋਇਆ ਹੋਇਆ। ਉਹ ਗਰਮੀਆਂ ਦੇ ਵਿੱਚ ਜਾ ਕੇ ਸ਼ੁਰੂ ਹੁੰਦਾ, ਉਦੋਂ ਕਾਫੀ ਬੰਦੇ ਜਿਹੜੇ ਕੰਮ 'ਤੇ ਲੱਗ ਲੁੱਗ ਜਾਂਦੇ ਨੇ। ਹੁਣ 2-3 ਬੰਦਿਆਂ ਦੇ ਮੈਨੂੰ ਕਮੈਂਟ ਆਏ ਸੀਗੇ ਵੀ ਕੰਮ 'ਤੇ ਬਾਈ ਲੱਭ ਦੇ ਸਾਨੂੰ, ਕੰਮ ਲੱਭ ਦੇ, ਅਤੇ ਮੈਂ ਗੱਲਬਾਤ ਕੀਤੀ ਵੀ ਸੀ ਕਿਸੇ ਬੰਦੇ ਨਾਲ, ਪਰ ਇੱਥੇ ਖੇਤਾਂ ਖੂਤਾਂ ਦਾ ਕੰਮ ਆ, 2-2 ਮਹੀਨੇ ਦਾ ਟਾਈਮ ਜਿਹੜੇ ਹੈਗੇ ਨੇ ਬੰਦੇ ਦੇ ਦਿੰਦੇ ਆ ਵੀ ਅਸੀਂ 2-3 ਮਹੀਨੇ ਲਈ ਬੰਦਾ ਚਾਹੀਦਾ ਅਤੇ ਬਸ ਉਹ ਤੋਂ ਬਾਅਦ ਫੇਰ ਵਿਹਲਾ। ਪਰ ਐਂ ਆ ਵੀ ਬੰਦੇ ਦਾ ਖਰਚਾ ਪਾਣੀ ਜਿਹੜਾ ਉਹ ਜੁੜ ਜਾਂਦਾ ਨਾ। ਪਰ ਮੈਂ ਇੱਕ ਗੱਲ ਹੋਰ ਕਹੂੰਗਾ ਵੀਡੀਓ ਦੇ ਵਿੱਚ ਬਈ ਜਿਹੜੇ ਬੰਦੇ ਕੰਮ ਕਰਦੇ ਨੇ, ਕੰਮ 600 ਮਿਲਦਾ ਉਹਨੂੰ ਛੱਡ ਕੇ ਬੰਦੇ 1000 ਵੱਲ ਭੱਜਦੇ ਆ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਜਿੱਥੇ ਟੰਗ ਫਸਦੀ ਆ ਆਪਾਂ ਨੇ ਫਸਾ ਕੇ ਬਹਿ ਜਾਣਾ, ਕੋਈ ਚੱਕਰ ਨਹੀਂ ਹੈਗਾ, ਫੇਰ ਕਦੇ ਮਿਲ ਜੂ ਜਾ ਕੇ ਕੰਮ, 4-5 ਮਹੀਨੇ ਕੱਢੀਏ। ਭੁੱਖੇ ਮਰਨ ਨਾਲੋਂ, ਟੈਨਸ਼ਨ ਲੈਣ ਦੇ ਨਾਲੋਂ, ਫਿਕਰ ਕਰਨ ਦੇ ਨਾਲੋਂ ਆਪਾਂ ਬੇਫਿਕਰ ਹੋ ਕੇ ਕਿਤੇ ਲੱਗੇ ਰਹੀਏ। ਬਹੁਤ ਬੰਦੇ 600 'ਤੇ ਕੰਮ ਛੱਡਿਆ ਇੱਕ ਨੇ, ਇੱਕ ਨੇ 500 'ਤੇ ਛੱਡਿਆ, ਇੱਕ ਨੇ ਘਰ ਕਰਕੇ ਛੱਡਿਆ ਵੀ ਘਰ ਦਾ ਕਿਰਾਇਆ ਬਹੁਤ ਜ਼ਿਆਦਾ, 100 ਰੁਪਈਆ, ਮੈਂ 50 'ਤੇ ਰਹਿ ਕੇ ਆਇਆ। ਹੁਣ ਪਤਾ ਨਹੀਂ ਬੰਦੇ ਕਿੱਥੋਂ ਕਿੱਥੋਂ ਗੱਲਾਂ ਲੱਭ ਲੈਂਦੇ ਆ, ਕੀ ਕੀ ਬਹਾਨੇ ਹੁੰਦੇ ਨੇ। ਕੁਛ ਕੁਛ ਬੰਦੇ ਫਿਰ ਇੱਦਾਂ ਕੰਮ 'ਤੇ ਲਵਾਉਂਦੇ ਨਹੀਂ। ਹੁਣ ਤੁਸੀਂ ਮੇਰੀ ਵੀਡੀਓ ਸੁਣਦੇ ਹੋ, 1000 ਬੰਦਾ, 1000 ਜਾਂ 100 ਬੰਦਾ ਸੁਣ ਲੈਂਦਾ ਅਤੇ ਉਹਦੇ ਵਿੱਚੋਂ 100 ਦੇ ਚੋਂ 10 ਬੰਦੇ ਵੀ ਜੇ ਗੱਲ ਨੂੰ ਅਮਲ ਕਰ ਜਾਣ, ਅਤੇ ਮੈਂ ਵੱਡਿਆਂ ਦੀਆਂ ਗੱਲਾਂ 'ਤੇ ਅਮਲ ਕੀਤਾ ਹੋਇਆ। ਮੈਂ ਸਾਰੇ ਜਿੰਨੇ ਵੀ ਮੇਰੇ ਦੋਸਤ ਨੇ, ਮੈਂ ਆਪਣੇ ਵੱਡੇ ਦੋਸਤ ਬਣਾਏ ਹੋਏ ਨੇ ਜਿਹੜੇ 20-20 ਸਾਲ, 22-22 ਸਾਲ ਇਹਨੂੰ ਇੱਥੇ ਇਟਲੀ 'ਚ ਹੋ ਗਏ, ਬਾਈ ਹੁਣੀ, ਵੀਰੇ ਹੁਣੀ ਸਾਰੇ, ਮੈਂ ਉਹਨਾਂ ਤੋਂ ਗੱਲਾਂ ਪੁੱਛਦਾ, ਫਿਰ ਮੈਂ ਗੱਲਾਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦਾ ਵੀ ਚਲੋ ਆਪਾਂ YouTube 'ਤੇ ਕਿਸੇ ਬੰਦੇ ਦੇ ਖਾਨੇ ਪੈ ਗਈ ਗੱਲ, ਹੈ ਨਾ, ਮੇਰੇ ਖਾਨੇ ਪਈ ਆ। ਮੈਂ ਬਹੁਤ ਚੀਜ਼ਾਂ ਜਿਹੜੀਆਂ ਪਹਿਲਾਂ ਖਰਾਬ ਕਰਦੇ ਸੀ, ਹੁਣ ਸਹੀ ਕਰਦੇ ਹਾਂ। ਗੱਲਾਂ ਸੁਣਨੀ ਚਾਹੀਦੀ ਹਰ ਇੱਕ ਬੰਦੇ ਦੀ।
ਆਪਾਂ ਨੂੰ ਨੌਲੇਜ ਆ ਜਿਹੜੀ ਉਹ ਮਿਲਦੀ ਆ। ਕੰਮ 'ਤੇ ਤੁਹਾਨੂੰ ਕਿਤੇ ਵੀ ਮਿਲਦਾ ਕੰਮ, ਜ਼ਰੂਰ ਲੱਗੋ। ਕਦੇ ਵੀ ਨਖਰੇ ਆ ਜਿਹੜੇ ਆਪਾਂ ਨੂੰ ਕਰਨੇ ਨਹੀਂ ਚਾਹੀਦੇ ਵੀ ਯਾਰ 500 ਘੱਟ ਆ। ਇੱਕ ਵਾਰੀ ਵੀਰ ਬਣ ਕੇ ਲੱਗ ਜਾਓ ਜਿੱਥੇ ਵੀ ਕੰਮ ਮਿਲਦਾ। ਹੁਣ ਗਰਮੀਆਂ ਆ ਗਈਆਂ, ਅੱਗੋਂ ਕੰਮ ਥੋੜ੍ਹੇ ਜਿਹੇ ਚੱਲਣੇ ਸ਼ੁਰੂ ਹੋ ਜਾਣੇ ਆ। ਕੱਚੇ ਬੰਦੇ ਦੀ ਦਿੱਕਤ ਆ, ਡਾਕੂਮੈਂਟ ਦੇ ਨਾਲ ਜਿਹੜੀ ਹੈਗੀ ਬੰਦੇ ਨੂੰ ਸਹਾਰਾ ਹੋ ਜਾਂਦਾ ਜਿਹੜੇ ਮਾਲਕ ਨੇ, ਅਤੇ ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੁੰਦੇ ਫਿਰ ਮਾਲਕਾਂ ਨੂੰ ਖਤਰਾ ਹੁੰਦਾ। ਕਿਤੇ ਜੰਗਲੀ ਜਿਹੇ ਏਰੀਏ, ਪਹਾੜੀ ਪਹੂੜੀ ਏਰੀਏ 'ਚ ਕਿਤੇ ਕੰਮ ਕੁੰਮ ਮਿਲ ਗਿਆ ਕਿਸੇ ਕੱਚੇ ਬੰਦੇ ਨੂੰ ਬਿਨਾਂ ਪੇਪਰਾਂ ਤੋਂ, ਠੀਕ ਆ। ਅਦਰਵਾਈਜ਼ ਫਿਰ ਮਹਾਰਾਜ ਅੱਗੇ ਅਰਦਾਸ ਕਰੋ, ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਪਾਠ ਕਰਕੇ, ਅਤੇ ਜ਼ਰੂਰ ਆਪਾਂ ਨੂੰ ਜਿਹੜਾ ਮਾਲਕ ਕੰਮ ਦਵਾਊਗਾ।